Operation Sindoor ਨੂੰ ਸ਼ਰਮਨਾਕ ਕਹਿਣ ਉੱਤੇ ਮਾਹਿਰਾ ਖਾਨ ਉੱਤੇ ਭੜਕੇ ਇਹ ਟੀਵੀ ਐਕਟਰ। ਸੋਸ਼ਲ ਮੀਡੀਆ ਉੱਤੇ ਇਹ ਐਕਟਰਸ ਹੋ ਰਹੀ ਹੈ ਖੂਬ ਟ੍ਰੋਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਜਿਵੇਂ ਕਿ ਸਭ ਨੂੰ ਪਤਾ ਹੈ, ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ ਕਾਫੀ ਮਾਸੂਮ ਲੋਕਾਂ ਦੀ ਜਾਨ ਗਈ ਸੀ, ਜਿਸ ਤੋਂ ਬਾਅਦ ਇੰਡੀਆ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਸੀ ਤੇ ਜੋ ਅੱਤਵਾਦੀ ਠਿਕਾਣੇ ਆ ਉਹਨਾਂ ਦੇ ਉੱਤੇ ਸਟ੍ਰਾਈਕ ਕੀਤੀ ਗਈ ਸੀ, ਜਿਸ ਦੇ ਵਿੱਚ ਬਹੁਤ ਸਾਰੇ ਠਿਕਾਣਿਆਂ ਨੂੰ ਜੋ ਸੀਗਾ ਨਸ਼ਟ ਕਰ ਦਿੱਤਾ ਗਿਆ ਸੀਗਾ। ਤਾਂ ਇਸੇ ਦੌਰਾਨ ਜੋ ਪਾਕਿਸਤਾਨੀ ਐਕਟਰਸ, ਕਲਾਕਾਰ ਸੀਗੇ, ਉਹਨਾਂ ਦੇ ਪੇਜ ਵੀ ਜੋ ਸੀ ਇੰਡੀਆ ਦੇ ਵਿੱਚ ਬੈਨ ਕਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਮਾਹਿਰਾ ਸ਼ਰਮਾ, ਜਿਨ੍ਹਾਂ ਦੇ ਵੱਲੋਂ ਬਾਲੀਵੁੱਡ ਦੇ ਐਕਟਰ ਸ਼ਾਹਰੁਖ ਖਾਨ ਦੇ ਨਾਲ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ ਗਿਆ ਸੀਗਾ, ਤਾਂ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਉਹਨਾਂ ਨੂੰ ਕਾਫੀ ਜ਼ਿਆਦਾ ਟ੍ਰੋਲਿੰਗ ਦਾ ਸਾਹਮਣਾ ਵੀ ਕਰਨਾ ਪਿਆ ਸੀ। ਮਾਹਿਰਾ ਖਾਨ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਹ ਜ਼ਹਿਰ ਉਗਲਦਿਆਂ ਹੋਇਆ ਨਜ਼ਰ ਆ ਰਹੀ ਸੀ। ਉਹਨਾਂ ਨੇ ਲਿਖਿਆ ਸੀ, ਉਹ ਬਹੁਤ ਖੁਸ਼ਕਿਸਮਤ ਹੈ ਕਿ ਉਹ ਇੱਕ ਅਜਿਹੇ ਦੇਸ਼ ਦੇ ਵਿੱਚ ਰਹਿੰਦੀ ਹੈ ਜਿੱਥੇ ਉਹਨਾਂ ਨੂੰ ਆਪਣੇ ਮਨ ਦੀ ਗੱਲ ਕਹਿਣ ਤੋਂ ਕਦੇ ਨਹੀਂ ਰੋਕਿਆ ਜਾਂਦਾ। ਉਹਨਾਂ ਅੱਗੇ ਕਿਹਾ ਕਿ ਪਾਕਿਸਤਾਨ ਉੱਤੇ ਬਿਨਾਂ ਕਿਸੇ ਸਬੂਤ ਦੇ ਦੋਸ਼ ਲਗਾਏ ਜਾ ਰਹੇ ਨੇ। ਮਾਹਿਰਾ ਇੱਥੇ ਹੀ ਨਹੀਂ ਰੁਕਦੀ ਹੈ, ਉਹਨਾਂ ਨੇ ਭਾਰਤ ਦੇ ਖਿਲਾਫ ਹੋਰ ਵੀ ਬਹੁਤ ਕੁਝ ਲਿਖਿਆ ਸੀ, ਜਿਸ ਤੋਂ ਬਾਅਦ ਬਿਗ ਬੋਸ ਦੇ ਵਿੱਚ ਨਜ਼ਰ ਆਏ Actor ਅਵਿਨਾਸ਼ ਨੇ ਉਹਨਾਂ ਦੇ ਉੱਤੇ ਨਿਸ਼ਾਨਾ ਵਿੰਨ੍ਹਿਆ ਤੇ ਉਹਨਾਂ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਉੱਤੇ ਮਾਹਿਰਾ ਖਾਨ ਦੀ ਪੋਸਟ ਸਾਂਝੀ ਕਰ ਲਿਖਿਆ, "ਉਹ ਮਾਹਿਰਾ ਦੀਦੀ, ਪਾਕਿਸਤਾਨ ਨੂੰ ਦੋਸ਼ ਦੇਣ ਦੀ ਕੋਈ ਲੋੜ ਨਹੀਂ ਹੈ, ਪੂਰੀ ਦੁਨੀਆ ਨੇ ਸਬੂਤ ਦੇਖ ਲਏ ਨੇ। ਹੁਣ ਹਾਲਾਤ ਸੁਧਰਨ ਤੋਂ ਬਾਅਦ ਸਾਡੇ ਭਾਰਤ ਵਿੱਚ ਕੰਮ ਮੰਗਣ ਨਾ ਆਇਓ, ਪਰ ਦਾਦ ਦੇਣੀ ਹੋਵੇਗੀ ਆਪਣੇ ਦੇਸ਼ ਦੀ ਸਾਈਡ ਲੈਣ ਲਈ। ਇੱਥੇ ਕੁਝ ਸਿਤਾਰੇ ਆਪਣੀ ਰੀਚ ਅਤੇ ਫਾਲੋਅਰਸ ਕਾਊਂਟ 'ਚ ਗੱਦਾਰ ਬਣ ਰਹੇ ਨੇ, ਪਰ ਟੈਨਸ਼ਨ ਨਹੀਂ ਹੈ, ਉਸ ਤੋਂ ਬਾਅਦ ਤੁਹਾਡਾ ਨੰਬਰ ਵੀ ਆਵੇਗਾ।" ਅਵਿਨਾਸ਼ ਇੱਥੇ ਨਹੀਂ ਰੁਕੇ, ਉਹਨਾਂ ਨੇ ਭਾਰਤੀ ਸੈਲੀਬ੍ਰਿਟੀਜ਼ ਨੂੰ ਵੀ ਫਟਕਾਰ ਲਗਾਈ। ਉਹਨਾਂ ਨੇ ਲਿਖਿਆ, ਸਰਹੱਦ ਪਾਰ ਦੀਆਂ ਮਸ਼ਹੂਰ ਹਸਤੀਆਂ ਜਿਨ੍ਹਾਂ ਨੇ ਭਾਰਤੀ ਦਰਸ਼ਕਾਂ ਤੋਂ ਪ੍ਰਸਿੱਧੀ ਪ੍ਰਾਪਤ ਕੀਤੀ ਹੈ, ਹੁਣ ਅੱਤਵਾਦ ਵਿਰੁੱਧ ਭਾਰਤ ਦੀ ਕਾਰਵਾਈ ਨੂੰ ਸ਼ਰਮਨਾਕ ਅਤੇ ਕਾਇਰਤਾਪੂਰਨ ਦੱਸ ਰਹੀਆਂ ਨੇ। ਇਹ ਪਖੰਡ ਦੀ ਸਿਖਰ ਹੈ। ਸਾਡੇ ਮਸ਼ਹੂਰ ਹਸਤੀਆਂ ਇਸ ਵੇਲੇ ਕਿੱਥੇ ਨੇ? ਜੇਕਰ ਤੁਸੀਂ ਸਿਰਫ ਆਪਣੇ ਬ੍ਰਾਂਡ ਅਤੇ ਫਾਲੋਅਰਸ ਦੀ ਗਿਣਤੀ ਨੂੰ ਬਚਾਉਣ ਲਈ ਆਪਣੇ ਦੇਸ਼ ਲਈ ਕੁਝ ਨਹੀਂ ਬੋਲ ਸਕਦੇ, ਤਾਂ ਅਜਿਹਾ ਕਰਨ ਦਾ ਦਿਖਾਵਾ ਨਾ ਕਰੋ। ਚੁੱਪ ਰਹਿਣਾ ਨਿਰਪੱਖ ਨਹੀਂ ਹੈ, ਇਹ ਇੱਕ ਕਾਇਰਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਰੂਪਾਲੀ ਗਾਂਗੁਲੀ, ਜੋ ਕਿ ਟੀਵੀ ਐਕਟਰਸ ਆ, ਉਹ ਵੀ ਪਾਕਿਸਤਾਨੀ ਕਲਾਕਾਰਾਂ ਨੂੰ ਖਰੀ ਖੋਟੀ ਸੁਣਾ ਚੁੱਕੀ ਹੈ। ਉਹਨਾਂ ਦਾ ਗੁੱਸਾ ਫਵਾਦ ਖਾਨ ਦੇ ਉੱਤੇ ਫੁੱਟਿਆ ਸੀ। ਉਹਨਾਂ ਨੇ ਬਿਗ ਬੋਸ 18 ਦੇ ਫੇਮ Avinashmishra ਦੇ ਵੱਲੋਂ ਵੀ ਜੋ ਆ ਮਾਹਿਰਾ ਖਾਨ, ਜੋ ਕਿ ਪਾਕਿਸਤਾਨੀ ਐਕਟਰਸ ਆ, ਉਹਨਾਂ ਨੂੰ ਫਟਕਾਰ ਲਗਾਈ ਗਈ ਹੈ, ਖੂਬ ਖਰੀ ਖੋਟੀ ਸੁਣਾਈ ਗਈ ਹੈ। ਤੇ ਉੱਥੇ ਲੋਕ ਵੀ ਜੋ ਆ ਮਾਹਿਰਾ ਖਾਨ ਨੂੰ ਟ੍ਰੋਲ ਕਰਦਿਆਂ ਹੋਇਆਂ ਨਜ਼ਰ ਆ ਰਿਹਾ। ਤੁਹਾਡਾ ਇਹਨਾਂ ਸਟੇਟਮੈਂਟਸ ਦੇ ਉੱਤੇ ਕੀ ਰਿਐਕਸ਼ਨ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।